ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਵਕੋ ਸੇਵਾ ਬਣਾਈ ਹਕਮ ਬੋਝ ਪਰਮ ਪਦ ਪਾਈ ਅੱਜ ਸਾਡੇ ਨੌਜਵਾਨ ਵੀਰ ਜੋ ਕੋਕਾ ਕੋਲਾ ਫੈਕਟਰੀ ਤੋਂ ਐਮਪਲਾਈ ਆ ਉਹਨਾਂ ਬਨੋਂ ਠੰਡੇ ਮਿੱਠੇ ਜਲਦੀਆਂ ਸ਼ਵੀਲਾ ਖੜਾ ਪ੍ਰਸ਼ਾਦ ਦੇ ਜਾਂ ਦੇਗਾ ਕਰਵਾਈਆਂ ਗਈਆਂ ਦਾਸ ਸਾਹਿਬ ਜੀ ਦਾ ਬਾਬਾ ਫਤੇ ਸਿੰਘ ਕਰਨਾਲ ਜੱਥੇਬੰਦੀ ਬਨੋਂ ਇਹਨਾਂ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਇਸ ਸਾਧਗੁਰੂ ਜੀ ਦੇ ਚਾਣਾ ਤੇ ਅਰਦਾਸ ਹੋਈ ਜਾ ਕਿ ਖਾਭੋ ਕਾਟੋ ਰੋਲ ਮਿਲ ਭਾਈ ਛੋਟ ਨਾ ਆਵੇ ਵੱਧੋ ਜਾਏ ਮਹਾਰਾਜ ਇਹਨਾਂ ਨੌਜਵਾਨਾਂ ਦੀਆਂ ਕਿਰਤ ਕਮਾਈਆਂ ਨੂੰ ਸਫਲ ਕਰਨ ਅਤੇ ਇਹਨਾਂ ਦੀਆਂ ਨੌਕਰੀਆਂ ਵਿੱਚ ਤਰੱਕੀਆਂ ਬਖਸ਼ ਕਰਨ ਇਹਨਾਂ ਨੌਜਵਾਨ ਵੀਰਾਂ ਦੇ ਗ੍ਰਹਿ ਵਿਖੇ ਸੁੱਖ ਆਨੰਦ ਮੰਗਲਾਚਾਰ ਰੱਖਣ ਛੋਟੇ ਬੱਚਿਆਂ ਨੂੰ ਉੱਜਲ ਬੁੱਧੀ ਵਿਦਿਆ ਦਾ ਦਾਨ ਮਾਤਾ ਪਿਤਾ ਦੀ ਅਗਿਆ ਵਿੱਚ ਰੱਖਣ ਸੋਗੁਨਾਨ ਸਿੰਘ ਸਾਹਿਬ ਜੀ ਦਾ ਮਿਸ਼ਨ ਹੈ ਨਾਨਕ ਨਾਮ ਚੜ੍ਹਦੀ ਕਲਾ ਮੇਰੇ ਭਾਣੇ ਸਰਬੱਤ ਦਾ ਭਲਾ ਤੋ ਸਰਬਾਦੇ ਭਲੇ ਵਾਸਤੇ ਠੰਡੇ ਮਿੱਠੇ ਦਲਦੀਆਂ ਸ਼ਵੀਲਾਂ ਲਾਈਆਂ ਸਤਿਗੁਰੂ ਜੀ ਇਹਨਾਂ ਸਾਰੇ ਨੌਜਵਾਨਾਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਕੇ ਆਪਨੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨ ਸਹਿਬਜ਼ਾਦਾ ਬਾਬਾ ਪਤੇ ਸਿੰਘ ਤਾਨਾਦਾਲ ਸਮੂਹ ਜਥੇਬੰਦੀ ਬੰਦੋਂ ਇਹਨਾਂ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਤਿਗੁਰੂ ਜੀ ਕਿਰਪਾ ਕਰਨ ਆਪਰੇ ਦਰੋਂ ਘਰੋਂ ਸਦਾ ਵਾਸਤੇ ਖੁਸ਼ੀਆਂ ਬਖਸ਼ਿਸ਼ ਕਰਨ ਉਥੇ ਮੈਂ ਪਰਸ਼ਾਪੁਰ ਫਾਸ ਲਾਈਵ ਦਾ ਚੈਨਲ ਦਾ ਸ੍ਰੀ ਸੁਦੀਸ਼ ਸ਼ਰਮਾ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਜੜੇ ਇਹ ਸੰਗਤਾਂ ਸਨੇਹਾ ਜੋ ਸਰਬੱਤ ਦੇ ਭਲੇ ਲਈ ਕਾਰਜ ਕਰ ਰਹੇ ਨੌਜਵਾਨ ਵੀਰ ਉਹਨਾਂ ਦਾ ਸਨੇਹਾ ਸਾਰੀ ਦੁਨੀਆ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਨ ਸੋ ਮੇਰੇ ਬਹੁਤ ਹੀ ਪਿਆਰੇ ਮਿੱਤਰ ਜੀ ਸਪੀ ਸ਼ਰਮਾ ਜੀ ਉਹਨਾਂ ਦਾ ਧੰਨਵਾਦ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਜ਼ੀਆਂ ਦੇ ਵਿਚਕਾਰ ਇੱਕ ਜਾਵੇ ਫਦੇ ਪਾਵੇ ਨਿਹਾਲੋ ਜਾਵੇ ਸਤਿ ਸ਼੍ਰੀ ਅਕਾਲ ਗੁਰੂ ਵਰ ਕਾਲ ਬੇਕਦੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੋਕਾ ਕੋਲਾ ਕੰਪਨੀ ਦੇ ਅੰਪਲਾਈਜ਼ ਆਂ ਅਸੀਂ ਆਪਣੇ ਸਾਰਿਆਂ ਨੇ ਆਪਣੇ ਸਹਿਯੋਗ ਦੇ ਨਾਲ ਮਿਲ ਕੇ ਤੇ ਗੁਰਦੁਆਰਾ ਸਾਹਿਬ ਸੇਵਾ ਗੁਰਦੁਆਰਾ ਸਾਹਿਬ ਦੇ ਸਹਿਯੋਗ ਨਾਲ ਮਿਲ ਕੇ ਅੱਜ ਅਸੀਂ ਓਨਾ ਰੋਡ ਦੇ ਉੱਪਰ ਸ਼ਬੀਲ ਲਗਾਈ ਆ ਤੇ ਬਾਬਾਈ ਦੇ ਸਹਿਯੋਗ ਨਾਲ ਤੇ ਅਸੀਂ ਸਾਰੇ ਵਰਕਰਾਂ ਨੇ ਮਿਲ ਕੇ ਸੁਵਿਧ ਲਾਈ ਆ ਗਈ ਆ ਖਾਲਸਾ ਵਾਹਿਗੁਰੂ ਜੀ ਦੇ ਖਤੇ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਕੋਕਾ ਕੋਲਾ ਜੋ ਫੈਕਟਰੀ ਹੈ ਉਹਨਾਂ ਦੇ ਜੋ ਵਰਕਰ ਹਨ ਉਹਨੇ ਕਤਰ ਹੋ ਕੇ ਸਾਰਿਆਂ ਨੇ ਗੁਰਦੁਆਰਾ ਸਿੰਘ ਸਭਾ ਸ਼ੌਣੀ ਨੇ ਹੰਗਸਿੰਘਾ ਵਿਖੇ ਉਹਨਾਂ ਰੋਜ਼ ਬੜਵਾੜਾ ਆਪਣੀਆਂ ਕਿਰਤ ਕਮਾਈਆਂ ਸਫਲਾ ਕਰਦੇ ਹੋયા ਆਂ ਆਪਣੀ ਮਾਇਆ ਨੂੰ ਸਫਲਾ ਕਰਦੇ ਹੋયા ਆਂ ਸਮੂਹ ਸੰਗਤ ਦੇ ਲਈ ਸ਼੍ਰੀ ਲੰਗਰ ਲਾਇਆ ਹਨ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਆ ਕੇ ਸ਼੍ਰੀਸ਼ਕੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ